ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਅੰਮ੍ਰਿਤਸਰ ਵੱਲਾ ਮੰਡੀ 'ਚ ਵੀਡੀਓ ਬਣਾ ਰਹੇ ਹਾਂ ਵਿਸਾਖੀ ਦੇ ਮੌਕੇ ਤੇ। ਆਪਾਂ ਕਮਲ ਵੀਰ ਤੇ ਓਂਕਾਰ ਵੀਰ ਕੋਲ ਪਹੁੰਚੇ ਆ, ਜਿਹੜਾ ਵਾ ਮਾਲ ਵੀਰ ਜੀ ਉਹਨਾਂ ਨੇ ਮੰਡੀ 'ਚ ਲਿਆਂਦਾ ਵਾ ਤੇ ਤੁਹਾਨੂੰ ਵਿਖਾਉਂਦੇ ਆ ਪਸ਼ੂ। ਕੁਛ ਤੁਹਾਨੂੰ ਤੋਰ ਕੇ ਵਿਖਾਵਾਂ, ਕੁਛ ਵਿੱਚੋਂ ਵੇਗੀਆਂ ਵਾ, ਕੁਛ ਵਿਕਣ ਵਾਲੀਆਂ ਵਾ। ਸਾਰੀ ਗੱਲਬਾਤ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਲਾਤੀਆਂ ਮੰਡੀ 'ਚ ਰੌਣਕਾਂ ਫਿਰ?
ਹਾਂਜੀ ਹਾਂਜੀ, ਪੂਰੀਆਂ ਰੌਣਕਾਂ ਲੱਗ ਅੰਦਰ ਫਿਰ ਮੌਸਮ
ਪਸ਼ੂ ਅੰਦਰ ਕਰ ਲਏ ਜੇ?
ਮੀਂਹ ਪੈ ਗਿਆ ਜੀ।
ਆ ਗਿਆ ਤੁਹਾਨੂੰ ਪਤਾ ਸੱਜਣਾ ਮੱਝਾਂ
ਬਾਹਰ ਮੀਂਹ ਪੈਂਦਾ ਪਿਆ, ਆਹ ਦੇਖ ਸਕਦੇ ਜੇ, ਤੇ ਉਹਦੇ ਕਰਕੇ ਇੱਕਦਮ ਪਸ਼ੂ ਅੰਦਰ ਕਰਨੇ ਪਏ ਆ।
ਗੱਡੀ ਨਾਲ ਪੈਕ ਕਰ।
ਬਾਕੀ ਰੌਣਕ ਲੱਗੀ ਪੂਰੀ ਫਿਰ?
ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਹੁਤ ਵਧੀਆ ਚੱਲਣ ਡਿਆ ਜੀ।
ਕਿਵੇਂ ਚੱਲਣ ਦਿਆ ਮੰਡੀ ਦਾ ਮਾਹੌਲ ਚੱਲ ਫਿਰ?
ਬਹੁਤ ਵਧੀਆ ਤੇ ਵਧੀਆ ਵਧੀਆ।
ਵਧੀਆ ਲੱਗਾ ਮੰਡੀ ਜਾਣ ਕੇ ਫਿਰ? ਕਿੰਨੀਆਂ ਲਿਆਂਦੀਆਂ ਫਿਰ?
ਮੱਝਾਂ ਤਾਂ ਹੈਗੀਆਂ ਸੀ ਦਸ ਕੁ ਜੀ, ਕੁਝ ਵਿੱਚੋਂ ਸੇਲ ਹੋਈਆਂ, ਵੇਚ ਗਏ ਚਾਰ ਕੁ ਮੱਝਾਂ।
ਅੱਛਾ, ਕਿੰਨੀਆਂ ਵੇਚਤੀਆਂ? ਚਾਰ ਵੇਚਤੀਆਂ, ਛੇ ਅੱਜ ਹੀ ਲਿਆਂਦੀਆਂ, ਅੱਜ ਹੀ ਚਾਰ ਵੇਚਤੀ।
ਇਹ ਹੁਣ ਵੀ ਹੋਣਗੀਆਂ ਨੌ ਦਸ, ਅੱਜ ਫੇਰ ਮਾਲ ਨਵਾਂ ਆ ਗਿਆ।
ਅੱਛਾ, ਕੁਛ ਵਿੱਚੋਂ ਆ ਵੀ ਗਿਆ, ਮਤਲਬ ਕਿ ਕੰਮ ਖਿੱਚ ਕੇ ਰੱਖਿਆ ਮੰਡੀ 'ਚ ਵੀ ਕਿ।
ਹਾਂਜੀ ਹਾਂਜੀ, ਉਹਨਾਂ ਕੋ ਮੰਗਾਈ ਜਾਂਦੇ ਜੇ ਵਿਕ ਜਾਂਦਾ ਤੇ।
ਅੱਛਾ, ਠੀਕ ਠੀਕ ਆ।
ਜਿੰਨਾ ਕੁ ਵੇਚਦਾ ਉਹਨਾਂ ਕੁ ਮੰਗਾ ਲਈਦਾ ਜੀ ਫੇਰ ਦੁਬਾਰੇ।
ਤੇ ਤੇ ਨਾਮ ਦੱਸ ਦਈਏ ਕਰੀ।
ਨਾਮ ਮੇਰਾ ਤਾਂ ਓਂਕਾਰ ਸਿੰਘ ਹੈ ਜੀ, ਪਿੰਡ ਘੋਗਾ ਵਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ।
ਹੁਣ ਤਾਂ ਅੰਮ੍ਰਿਤਸਰ ਹੀ ਆ ਬੱਲੇ।
ਹੁਣ ਤੇ ਅੰਮ੍ਰਿਤਸਰ ਆਪਾਂ ਬੱਲੇ ਦੇ ਲਾਗੇ।
ਹਾਂਜੀ ਹਾਂਜੀ, ਵਿਖਾ ਲਓ ਵਿਖਾ ਲਓ ਜੀ।
ਚਲੋ ਦਿਖਾਈਏ ਕੋਈ ਤੋਰ ਕੇ ਆਪਾਂ, ਖੋਲੋ ਕੋਈ
ਕਿੱਥੋਂ ਸ਼ੁਰੂ ਕਰਨਾ ਜੀ, ਦੱਸੋ ਜੀ ਤੁਸੀਂ।
ਜਿਹੜੀ ਤੁਹਾਨੂੰ ਚੰਗੀ ਲੱਗਦੀ।
ਆਹ ਜੋੜਾ ਖੋਲਦੇ ਆ ਨੀਲੀ ਦੀਆਂ ਦੋਵੇਂ ਹੀ।
ਚਲੋ ਨੀਲੀ ਦੀਆਂ ਪਹਿਲਾਂ ਦੋਵੇਂ ਦਿਖਾਈਏ।
ਆ ਖੋਲੀ ਵੀਰ ਜੋਦੇ।
ਨੀਲੀ ਦੀਆਂ ਮੱਝਾਂ ਤੁਹਾਨੂੰ ਦੋ ਤੋਰ ਕੇ ਵਿਖਾਉਣੇ ਪਹਿਲਾਂ।
ਕੱਲੀ ਕੱਲੀ ਵਿਖਾਲ ਦੇ, ਕੱਲੀ ਰਹਿਣ ਦੇ ਬੱਚੀ,
ਤੋਰੋ, ਲੈ ਆਜੋ, ਲੈ ਆਓ, ਲੈ ਆਓ।
ਕਾਲੀ ਪੈਂਦੀ
ਇੱਕ ਆਹ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ, ਕਾਫੀ ਕਮਾਲ ਦੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ। ਮਾਲ ਜਿਹੜਾ ਚੰਗਾ ਹੀ ਵੀਰ ਜੀ ਉਹਨਾਂ ਨੇ ਲਿਆਂਦਾ ਵਾ ਸਾਰਾ। ਥੋੜਾ ਡਰਦੀ ਆ, ਚਲੋ ਕੋਈ ਗੱਲ ਨਹੀਂ,
ਇਹਨਾਂ ਡਰਦੀਆਂ ਥੋੜਾ। ਇਹਦੇ ਇਹਦੇ ਮਗਰ ਨਾ ਨੀਲੀ ਦੀ ਕੱਟੀ ਆ ਵੀਰ ਜੀ, ਉਹ ਵੱਜੀ ਆ ਕੱਟੀ।
ਲੈ ਜਾਓ, ਲੈ। ਅੱਛਾ, ਉਹ ਕੱਟੀ ਨੀਲੀ ਦੀ ਪਰਲੇ ਪਾਸੇ।
ਇਹ ਨਾ ਕੋਈ ਸਮਝੇ ਮੰਡੀ ਆ, ਇਹਦੀ ਗਾੜ ਵਿਖਾਲ ਦੋ।
ਠੀਕ ਆ। ਅੱਛਾ ਅੱਛਾ
ਇਹ ਸਾਡੇ ਕੋਲ ਕੋਈ ਸੌਦਾ ਕਰ ਲੇ, ਤੇਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਆ, ਘਰ ਜਾ ਕੇ ਵਿਚੋਲੇ ਸੋਲਾਂ ਸਤਾਰਾਂ ਕਿਲੋ ਦੁੱਧ ਦਊਗੀ ਗਰੰਟਡ।
ਅੱਛਾ, ਠੀਕ ਆ। ਇਹ ਆ ਕਿ ਚਲੋ ਤੁਹਾਨੂੰ ਤਾਂ ਸਾਰੇ ਜਾਣਦੇ ਹੀ ਆ ਪਹਿਲਾਂ ਵੀ, ਤੇ ਘਰੇ ਜਾ ਕੇ ਵੀ ਕੋਈ ਚਵਾਈ ਕਰ ਸਕਦਾ ਜਿਸ ਤਰ੍ਹਾਂ ਮਰਜ਼ੀ।
ਹਾਂਜੀ ਹਾਂਜੀ, ਮਤਲਬ ਘਰੇ ਜਾ ਕੇ ਚਵਾਈ ਕਰ ਲੈ, ਜੇ ਕੋਈ ਇੱਥੇ ਵੀ ਸਾਈ ਪਾ ਦੂਗਾ ਆਪਾਂ ਘਰੇ ਲੈ ਜਾਂਗੇ, ਘਰੇ ਜਾ ਕੇ ਵੀ ਚੋ ਕੇ ਲੈ ਲੈ।
ਅੱਛਾ, ਠੀਕ ਆ, ਠੀਕ ਆ।
ਜੇ ਇੱਥੇ ਵਿਕ ਜਾਂਦੀ ਤਾਂ ਇੱਥੇ ਠੀਕ ਆ, ਮਤਲਬ ਇੰਨੀ ਕੁ ਆਪਾਂ ਗਾਰੰਟੀ ਦੇਵਾਂਗੇ ਜੀ।
ਤੇ ਮੰਡੀ 'ਚ ਇਹਦਾ ਮੁੱਲ ਕੀ ਕਰਨ ਦੇ ਜੇ?
ਮੰਡੀ 'ਚ ਤਾਂ ਮੁੱਲ ਦੋ ਕਰਨ ਡੇ ਆ ਜੀ।
ਅੱਛਾ, ਬਾਕੀ ਵੀਡੀਓ ਵਾਲਾ ਜੇ ਉਸ ਤਰ੍ਹਾਂ ਕਿਸੇ ਨੇ ਪੁੱਛਣਾ ਹੋਵੇ ਫੋਨ ਲਾ ਕੇ ਪੁੱਛ ਲੇ।
ਹਾਂਜੀ, ਉਸ ਤਰ੍ਹਾਂ ਮੁੱਲ ਜਿਹੜਾ ਵਾ ਉਸ ਤਰ੍ਹਾਂ ਡੇਢ ਆ ਜੀ। ਹਾਂ, ਸਿੱਧਾ ਹੀ ਪੰਜਾਹ।
ਅੱਛਾ, ਸਿੱਧਾ ਹੀ ਪੰਜਾਹ। ਠੀਕ ਆ,
ਮੰਡੀ 'ਚ ਤਾਂ ਦੋ ਵੀ ਦੋ ਕਰੀ ਜਾਈਦਾ ਜੀ।
ਠੀਕ।
ਮਾਨਤਾ ਨਹੀਂ ਹੋਣਾ। ਹਾਂਜੀ ਹਾਂਜੀ,
ਤੇ ਉਸ ਤਰ੍ਹਾਂ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਸੋਲਾਂ ਕਿਲੋ ਦਾ ਆਪਾਂ ਕਹਿੰਦੇ ਆ, ਪੰਦਰਾਂ ਦੀ ਕੋਈ ਗਾਰੰਟੀ ਵੀ ਲੈ ਜੇ।
ਬਾਕੀ ਮਗਰ ਇਹ ਕਿ ਨੀਲੀ ਦੀ ਕੱਟੀ ਬੜੀ ਚੰਗੀ ਮਗਰ।
ਮਗਰ ਕੱਟੀ ਵੀ ਬਹੁਤ ਸੋਹਣੀ ਆ, ਬਾਕੀ ਝੋਟੀ ਦੇ ਥਣ ਦਿਖਾ ਲਓ, ਗਾੜ ਦਿਖਾ ਲਓ ਕੀ ਆ। ਬਾਕੀ ਇਹਨੂੰ ਬਾਜ਼ਾਰ ਨਹੀਂ ਲੱਗਾ ਜੀ।
ਠੀਕ ਆ। ਬਾਕੀ ਹੁਣ ਵੈਸੇ ਵੀ ਟਾਈਮ ਸ਼ਾਮਾਂ ਦਾ ਹੋ ਗਿਆ, ਚਵਾਈ ਦਾ ਹੋਣੀ ਵਾਲਾ ਜਿਹੜਾ।
ਹਾਂਜੀ, ਇਹ
ਤੇ ਆਹ ਕੱਟੀ ਜਿਹੜੀ ਇਹਦੇ ਮਗਰ ਨੀਲੀ ਦੀ ਲਿਆਓ। ਬਾਕੀ ਦੂਸਰੀ ਵੀ ਖੋਲੋ ਨੀਲੀ ਦੀ ਮੱਝ, ਕੱਟੀ ਵੀ ਚੰਗੇ ਟੀਕੇ ਦੀ ਆ।
ਤਿੰਨਾਂ ਕੁ ਚਵਾਂ ਤਿੰਨਾਂ ਚਵਾਂ ਦਿਨਾਂ ਦੀ ਸੂਈ ਹੋ ਗਈ ਜੀ।
ਠੀਕ ਆ ਜੀ। ਤੇ ਆਪ ਵੀ ਝੋਟੀ ਨੀਲੀ ਦੀ ਆ।
ਚੋਣ ਹੀ ਬਹੁਤ ਚੰਗੀ ਆ। ਇਹ ਵਿਖਾ ਕਮਲ, ਦਸ ਡਿਟੇਲ ਇਹਦੀ।
ਲਿਆ,
ਤੁਸੀਂ ਦੱਸੀ ਜਾਓ। ਨਹੀਂ, ਤੂੰ ਦੱਸ ਹੁਣ ਕਮਲ, ਦਸ ਡਿਟੇਲ। ਉਹ
ਆਹ ਦੇਖ ਸਕਦੇ ਜੇ, ਸੋਹਣੀਆਂ ਮੱਝਾਂ ਜਿਹੜੀਆਂ ਵੀਰ ਜੀ ਉਹਨਾਂ ਨੇ ਮੰਡੀ 'ਚ ਜਿਹੜੀਆਂ ਲਿਆਂਦੀਆਂ। ਬਾਕੀ ਤਿੰਨ ਚਾਰ ਦਿਨ ਇੱਥੇ ਪਸ਼ੂ ਰਹਿਣੇ ਆ ਜੇ, ਆਪਣਾ ਆਣ ਕੇ ਵੇਚ ਚਾਖ ਕੇ ਖੜੋ। ਆਹ ਦੇਖ ਸਕਦੇ ਜੀ, ਲੈ ਜਾਓ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਫਿਰ ਤਿਆਰ?
ਵੀਰ ਜੀ ਗਿਆਰਾਂ ਲੀਟਰ ਮਿਣ ਕੇ ਦੁੱਧ ਦਊਂਗਾ ਦੋਵੇਂ ਟਾਈਮ ਚੋ ਕੇ। ਇਹ ਨੀ ਵੀ ਮੰਡੀ ਹੈ, ਤਿੰਨ ਦਿਨ ਇੱਥੇ ਹੀ ਆਪਾਂ।
ਅੱਛਾ। ਅੱਛਾ,
ਜੇ ਆਨਲਾਈਨ ਚ ਚਵਾਣੀ ਆ ਆਨਲਾਈਨ ਚਵਾਲੇ, ਹੁਣ ਵੀ ਚਵਾਲੇ, ਚੋਣ ਵਾਲੀ ਆ, ਸਵੇਰੇ ਚਵਾਲੇ ਭਾਵੇਂ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਵੇਖ ਲਓ ਸੱਤ ਅੱਠ ਦਿਨ ਹੋਏ ਜੇ, ਕੱਟੀ ਮਗਰ ਜੇ ਨੀਲੀ ਰਾਵੀ ਦੇ।
ਤੇ ਇਹ ਕਿੰਨਾ ਚਵਾਜੂ ਦੁੱਧ?
ਦੁੱਧ ਬਹੁਤਾ ਨਹੀਂ, ਚੌਦਾਂ ਕਿਲੋ ਚਵਾ ਦੂ।
ਤੇ ਇਹਦਾ ਮੰਡੀ 'ਚ ਕੀ ਮੁੱਲ ਆ?
ਮੰਡੀ ਦੇ ਵੀਰ ਜੀ ਇਹਦਾ ਵੀ ਕ- ਕਰੀ ਜਾਂਦੇ, ਡੇਢ ਕਰੀ ਜਾਂਦੇ ਆ।
ਅੱਛਾ,
ਤੇ ਉਦਾਂ ਜਿਹੜਾ ਵਾ ਇੱਕ ਪੰਜੀ ਦੀ ਝੋਟੀ ਹਾਂ ਨਾ ਪੱਕੀ ਦੇ ਦਾਂਗੇ।
ਹੋਰ ਪਿਆਰ ਮੁਹੱਬਤ ਕਰਦੇ
ਠੀਕ।
ਹੋਰ ਪਿਆ ਵੀਹ ਦੀ ਦੇ ਦਾਂਗੇ ਉਦਾਂ, ਉਹ ਕਰ ਲਾਂਗੇ ਬਾਕੀ
ਚਲੋ ਕੋਈ ਫੋਨ ਫੋਨ ਵਾਸਤੇ ਰਹਿਣ ਤੋਂ, ਬਾਕੀ ਕਹੋ ਫੋਨ ਲਾਵੇ ਕੋਈ, ਲਿਆਓ ਕੋਈ ਦਿਖਾਈ ਅਗਲਾ ਕੋ- ਕੋਈ ਪਸ਼ੂ ਹੋਰ।
ਕਰ ਲਾਂਗੇ।
ਆਹ ਦਿਖਾ ਦਿਓ ਜੀ ਝੋਟੀ,
ਬਾਕੀ ਮੀਂਹ ਪੈਂਦੇ ਆ, ਉਹਦੇ ਕਰਕੇ ਪਸ਼ੂ ਅੰਦਰ ਬੰਨਤੇ ਆ।
ਜਮਾਂ ਮੁਫਤ ਵਾਲਾ ਭਾਅ ਕਰ ਦਾਂਗੇ, ਖੋਲਣੀ ਕੀ, ਇਦਾਂ ਹੀ ਦਿਖਾ ਲਓ ਪਿੱਠ ਪੁੜਾ ਚ ਕੱਟੀ ਦਾ।
ਆਹ ਸਾਰੀਆਂ ਇਦਾਂ ਹੀ ਦਿਖਾ ਲਓ ਬਾਕੀ।
ਠੀਕ ਆ।
ਇਹ ਸੇਲ ਵਾਲਾ ਹੀ ਕੰਮ ਲਾ ਦੇਣਾ ਵਾ।
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋ ਕੋਈ ਨੌ ਮੰਨ ਕੇ ਲੈ ਜੇ, ਜਿਹੜਾ ਸਹੀ ਦੁੱਧ ਆ।
ਤੇ ਆਹ ਬੱਚਾ ਇਹਦਾ, ਤੇ ਇਹਦਾ ਕਿੰਨਾ ਕੁ ਸੇਲ ਵਾਲਾ ਮੁੱਲ ਲਾ ਦੇਣਾ ਹੈ?
ਕੱਟੀ ਮਗਰ ਆ ਜੀ। ਸੀਲ ਵਾਲਾ ਮੁੱਲ ਜੀ ਪਚਾਨਵੇਂ ਜੈਸਨ ਹੋਈ।
ਪਚਾਨਵੇਂ ਮੰਡੀ 'ਚ ਲੱਖੋਂ ਅੰਦਰ ਹੀ।
ਹਾਂ ਵੇਖੋ ਪਿੱਠ ਪੁੜਾ ਲੱਖੋਂ ਅੰਦਰ ਹੀ।
ਆਹ ਦੇਖ ਸਕਦੇ ਮੰਡੀ 'ਚ ਵੀ ਜਿਹੜੀਆਂ ਇਹੋ ਜਿਹੀਆਂ ਮੱਝਾਂ ਲੱਖੋਂ ਅੰਦਰ ਮਿਲ ਜਾਂਦੀਆਂ ਵਾ। ਠੀਕ ਆ। ਤੇ ਹੁਣ ਕਿਹੜੀ ਦਿਖਾਈਏ? ਇੱਕ ਉਹ ਜਰਸੀ ਵੈੜ ਦਿਖਾਈਏ, ਖੋਲ ਕੇ ਲਿਆਓ ਜਰਸੀ ਵੈੜ।
ਹੋਰ ਜੀ ਆ ਜਰਸੀ ਵੈੜ ਵਿਖਾ ਲਓ ਜੀ।
ਜਾਂ ਖੋਲ ਦੋ, ਵਿਖਾ ਦੋ ਆਪ ਹੀ।
ਹਾਂ
ਬਾਕੀ ਮਾਲ ਜਿਹੜਾ ਆ ਵੀ ਲਿਆਂਦਾ ਵਾ ਕੁਛ, ਆਹ ਦੇਖ ਸਕਦੇ ਆ ਵੀ ਵੈੜਾਂ ਜਿਹੜੀਆਂ ਚੰਗੀਆਂ ਜਿਹੜੀਆਂ ਲਿਆਂਦੀਆਂ ਵਾ। ਆਹ ਖੀਰੀ ਵੈੜ ਆ ਜਿਹੜੀ ਦੱਸਦੇ, ਇੱਕ ਆਹ ਵਾ ਜਿਹੜੀ ਜਰਸੀ ਤੁਹਾਨੂੰ ਦਿਖਾ ਦਈਏ। ਆ ਵੀ ਦੋ ਦੰਦ ਜਰਸੀ ਆ ਜਿਹੜੀ ਅੱਜ ਹੀ ਸੂਈ ਆ। ਲੈ ਜਾਓ, ਪਹਿਲਾ ਹੀ ਸੂਆ, ਦੋ ਦੰਦ ਜਰਸੀ, ਲੈ ਜਾਓ।
ਰਾਜੂ ਉਹਦੇ ਦੱਸ ਕਿੱਥੇ ਦੱਸ ਦੱਸ
ਅੱਛਾ, ਇਹਦੇ ਮਗਰ ਵੱਛੀ ਆ। ਤੇ ਇਹਦਾ ਮੰਡੀ 'ਚ ਕੀ ਮੁੱਲ ਆ?
ਮੁੱਲ ਲੈਣ ਦੇਣ ਵਾਲਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ। ਬਾਕੀ ਚਲੋ ਮੌਕੇ ਦੇ ਮਾਨਤਾਨ ਤੇ ਇਹ ਮੰਡੀ ਵਾਲਾ ਮੁੱਲ ਆ ਜਿਹੜਾ। ਤੇ ਦੋ ਦੰਦ ਵੈੜ ਆ, ਪਹਿਲਾ ਸੂਆ, ਅੱਜ ਹੀ ਸੂਈ ਆ। ਤੇ ਉਹ ਬਾਕੀ ਇੱਕ ਖੀਰੀ ਵੈੜ ਆ, ਇੱਕ ਵੈੜ ਹੋਰ ਆ।
ਇੱਕ ਆਹ ਝੋਟੀ ਦਿਖਾ ਦਿਓ ਜੀ, ਇਹ ਕੱਲ ਦੀ ਸੂਈ ਆ।
ਇੱਕ ਆ ਵੀ ਝੋਟੀ ਦਿਖਾਈਏ। ਅੱਛਾ,
ਹਾਂਜੀ, ਵੱਡੀ ਕੱਦ ਕਾਠ ਦੀ ਬਹੁਤ ਚੰਗੀ ਕੱਟੀ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਪੰਦਰਾਂ ਪਲੱਸ ਹੀ ਦਊਗੀ ਜੀ, ਦਸ ਕਿਲੋ ਲਾਗੇ ਸਟਾਰਟਿੰਗ ਬੋਲਾ।
ਅੱਛਾ,
ਹਾਂ ਵੱਡੀ ਝੋਟੀ ਆ ਦਿਲ।
ਤੇ ਇਹਦਾ ਮੁੱਲ ਮੰਡੀ 'ਚ?
ਮੁੱਲ ਤਾਂ ਇਹਦਾ ਮੰਡੀ 'ਚ ਹੀ ਦੋ ਆ ਜੀ, ਤੇ ਉਦਾਂ ਜਿਹੜਾ ਜੈਸਨ ਉਹ ਆ ਉਹ ਡੇਢ ਹੀ ਆ।
ਅੱਛਾ, ਹਾਂਜੀ, ਠੀਕ ਆ, ਮਾਨਤਾਨ ਮੌਕੇ ਤੇ ਹੋ ਜਾਊਗਾ।
ਕਰ ਦਾਂਗੇ ਮਾਨ ਹੋ ਜੂ। ਹਾਂਜੀ ਹਾਂ,
ਠੀਕ ਆ। ਤੇ ਠੀਕ ਆ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ ਬਸ ਜੀ ਬਸ
ਬਾਕੀ ਇਹ ਕਿ ਮੰਡੀ 'ਚ ਚਲੋ ਸੋਹਣਾ ਰੌਣਕ ਮੇਲਾ ਲੱਗਾ ਆ।
ਬਸ ਬਸ ਜੀ।
ਤੁਹਾਡਾ ਵੀ ਜ਼ਿਆਦਾ ਟਾਈਮ ਨਾ ਲਈਏ, ਵੀਰ ਲਾਗੇ ਖਲੋਤੇ ਆ, ਸੌਦੇ ਕਰਨੇ ਉਹਨਾਂ ਵੀ।
ਨਹੀਂ ਨਹੀਂ ਕੋਈ ਗੱਲ ਹੀ ਨਹੀਂ ਜੀ।
ਹਾਂ ਦੇਖ ਸਕਦੇ, ਬਾਕੀ ਆਣ ਕੇ ਵੇਖਿਆ ਕਰੋ, ਸੋਹਣਾ ਮਾਹੌਲ ਚਾਲ ਹੁੰਦਾ ਮੰਡੀ 'ਚ।